ਹਲਕਾ ਭੁਲੱਥ ਦੇ ਪਿੰਡ ਰਾਵਾਂ ਦੇ ਬੱਸ ਸਟੈਂਡ ਵਿੱਚ ਟਿੱਪਰ ਟਕਰਾਉਣ ਨਾਲ ਬੱਸ ਸਟੈਂਡ ਢਹਿ ਢੇਰੀ ਹੋ ਗਿਆ। ਇਸ ਹਾਦਸੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਆਓ ਜਾਣਦੇ ਹਾਂ ਪਿੰਡ ਵਾਸੀਆਂ ਕੋਲੋਂ ਇਸ ਹਾਦਸੇ ਬਾਰੇ।
ਖਰਚਾ ਵੀ ਭਰਨਗੇ ਫਿਰ ਹਨਾ। ਖਰਚਾ ਭਰਨਗੇ ਗੱਡੀਆਂ ਦਾ ਫਿਰ।
ਦੇਖੋ ਹੁਣ ਕੀ ਕਰਦੇ ਨੇ।
ਭਰਨਾ ਪੈਣਾ ਉਹ ਸਾਰਾ ਡਾਟਾ।
ਖਰਚਾ ਤੇ ਲਾਉਣੇ ਪੈ। ਬਾਬਾ ਜੀ, ਆ ਜਾਓ ਇੱਥੇ। ਅੱਛਾ ਜੀ, ਉੱਤਰ ਕਰ ਰਹੇ ਆ। ਹਾਂਜੀ।
ਕਿੰਨੇ ਉੱਪਰ ਜਾ ਕੇ ਚੜਿਆ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਸਵੇਰੇ ਜਦੋਂ ਪੰਜ ਕੁ ਵਜੇ ਆਪਾਂ ਗੁਰਦੁਆਰੇ ਗੁਰਦੁਆਰਾ ਸਾਹਿਬ ਜਾਈਦਾ ਨਾ, ਤੇ ਮੈਂ ਘਰੋਂ ਉੱਠ ਗਿਆ, ਮੇਰੇ ਸੜਕ ਦੇ ਨਾਲ ਹੀ ਘਰ ਹੈ ਮੇਰਾ, ਉੱਤੇ ਪਿੱਛੇ ਥੋੜ੍ਹੇ ਜਿਹੇ। ਤੇ ਮੈਂ ਜਦੋਂ ਜਾ- ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣ ਡਏ ਤੇ ਮੈਂ ਜਦੋਂ ਦੇਖਿਆ ਤੇ ਮੇਰੇ ਹੋਸ਼ ਉੱਡ ਗਏ। ਮੈਂ ਕਿਹਾ ਆਹ ਕੀ ਬਣ ਗਿਆ ਇੱਥੇ, ਹੈਂ? ਤੇ ਬਿਲਕੁਲ ਢਹਿ ਢੇਰੀ ਹੋਇਆ ਪਿਆ ਸੀ। ਤੇ ਵੇਖਿਆ ਮੈਂ ਉੱਤੇ ਦੇਖਿਆ ਜੋ ਬੰਦੇ ਬੁੰਦਾ ਹੈ ਨਹੀਂ ਸੀ ਵਿੱਚ ਕੋਈ ਵੀ। ਮੈਂ ਕਿਹਾ ਕੋਈ ਬੰਦੇ ਦਾ ਨੁਕਸਾਨ ਨਾ ਹੋਇਆ ਹੋਵੇ, ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੇਕਿਨ ਇੱਥੇ ਸਾਡੇ ਮੁਸਾਫਰ ਅਹ ਵਿਚਾਰੇ ਅਹ ਮਜ਼ਦੂਰ ਵਿਚਾਰੇ ਪਏ ਰਹਿੰਦੇ ਹੁੰਦੇ ਸੀ, ਅਹ ਤੇ ਆਪਣੇ ਦੋ ਚਾਰ ਬੰਦੇ ਰੋਜ਼ ਪਏ ਰਹਿੰਦੇ ਸੀ। ਉਹ ਰੱਬੂ ਹੀ ਮਹਾਰਾਜ ਦੀ ਐਡੀ ਕਿਰਪਾ ਹੋਈ ਹੈ ਵੀ ਕੋਈ ਵੀ ਅੱਜ ਉਸ ਦਿਨ ਕੋਈ ਵੀ ਬੰਦਾ ਅੱਜ ਰਾਤ ਨੂੰ ਕੋਈ ਨਹੀਂ ਸੀ ਇੱਥੇ, ਹੈਂ। ਕੋਈ ਨੁਕਸਾਨ, ਕੋਈ ਖਾਸ ਜਾਨੀ ਨੁਕਸਾਨ ਨਹੀਂ ਹੋਇਆ। ਤੇ ਜੋ ਤਾਂ ਬੜੇ ਹੀ ਜਿਹਨੂੰ ਸਾਡੇ ਐਨ ਆਰ I group ਨੇ ਜਾਂ ਸਾਰੇ ਪਿੰਡਾਂ ਦੇ ਪਿੰਡ ਦੇ ਸਹਿਯੋਗ ਦੇ ਕੇ ਤੇ ਆਪਣਾ ਪ੍ਰਾਈਵੇਟ ਬਣਾਇਆ ਸੀ ਇਹ, ਉਦੋਂ ਛੇ ਸੱਤ ਲੱਖ ਰੁਪਈਆ ਖਰਚਾ ਆ ਗਿਆ ਸੀ ਇਹਦਾ।
ਦੋਵਾਂ ਪਿੰਡਾਂ ਦੀ ਪੰਚਾਇਤ ਦੇ ਸਹਿਯੋਗ ਨਾਲ ਬਣਿਆ?
ਹਾਂਜੀ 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 ਹਾਂਜੀ।
ਠੀਕ ਹੈ।
ਹਾਂਜੀ।
ਜੇ ਟਿੱਪਰ ਦੀ ਗੱਲ ਕੀਤੀ ਜਾਏ ਸਰਦਾਰ ਜੀ, ਕਿੱਧਰੋਂ ਟਿੱਪਰ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਇਹ ਇਹ ਟਿੱਪਰ ਇੱਧਰੋਂ ਆਇਆ, ਨੜਾਲਾ ਸਾਈਡ ਤੋਂ ਆ ਰਿਹਾ ਸੀ ਤੇ ਇੱਧਰ ਬੇਗੋਵਾਲ ਸਾਈਡ, ਟਾਂਡਾ ਸਾਈਡ ਨੂੰ ਜਾ ਰਿਹਾ ਸੀ, ਹੈਂ।
ਅੱਛਾ ਅੱਛਾ।
ਤੇ ਰੱਬੂ ਹੀ ਹੁਣ ਰੱਬ ਜਾਣੇ ਹੁਣ ਦਾ- ਦਾਰੂ ਪੀਤੀ ਹੈ, ਸਾਨੂੰ ਤੇ ਕੋਈ ਉਹਦੀ ਪੁਸ਼ਟੀ ਨਹੀਂ ਕੋਈ ਹੋਈ ਡਰਾਈਵਰ ਦੀ, ਨਾ ਡਰਾਈਵਰ ਦੇਖਿਆ ਨਾ ਮਿਲਿਆ। ਤੇ ਬਾਕੀ ਬਾਕੀ ਉਹਨਾਂ ਦੇ ਥੋੜ੍ਹੇ ਚਿਰ ਬਾਅਦ ਅ, ਬੰਦੇ ਆਏ ਨੇ ਛੇ ਸੱਤ ਕੁ ਵਜੇ ਨਾਲ ਬੰਦੇ ਆਏ ਨੇ ਇੱਥੇ, ਤੇ ਉਹਨਾਂ ਨੂੰ ਪੁੱਛਿਆ ਵੀ ਇੱਦਾਂ ਦਾ ਗੱਲਬਾਤ ਇਹ ਤੇ ਟਰੱਕ ਕਹਿੰਦੇ ਜਾਂ- ਉਹਨਾਂ ਨੇ ਕਿਹਾ ਵੀ ਜਾਨੀ ਨੁਕਸਾਨ ਨਹੀਂ, ਡਰਾਈਵਰ ਨੂੰ ਮਾੜੀ ਮੋਟੀ ਲੱਗੀ ਹੈ, ਪਰ ਠੀਕ ਠਾਕ ਹੈ, ਕੋਈ ਨਹੀਂ ਐਸੇ ਨੁਕਸਾਨ ਹੋਇਆ। ਨੁਕਸਾਨ ਹੋਇਆ, ਪ੍ਰਸ਼ਾਸਨ ਕੋਈ ਉਹ ਸਾਡਾ ਮੁਆਵਜ਼ਾ ਦੇਣ ਤੇ ਸਾਡਾ ਇਹਨਾਂ ਨਾਲ ਕਿਹੜਾ ਕੋਈ- ਕੋਈ ਦੁਸ਼ਮਣੀ ਹੈ ਜਾਂ ਇਹਨਾਂ ਨਾਲ ਕੋਈ ਗੱਲਬਾਤ ਹੈ ਨਹੀਂ ਕੋਈ ਇਹਨਾਂ ਲਈ ਕੋਈ। ਜੇ ਜਾਣ ਕੇ ਇਹਨਾਂ ਨੇ ਚੜਾਇਆ, ਇਹਨਾਂ ਨੇ ਵੀ ਜਾਣ ਕੇ ਨਹੀਂ ਚੜਾਇਆ, ਅਸੀਂ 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 ਵੀ ਇੱਕ ਇਹ ਗੱਲ ਨੂੰ ਫੀਲ ਕਰਦੇ ਹਾਂ। ਲੇਕਿਨ ਪਰ ਜਿਹੜਾ ਹੁਣ ਖਰਚਾ ਲੱਗਾ ਸਾਡਾ, ਇਹ ਬੜੀ ਮੁਸ਼ਕਲ, ਤੈਨੂੰ ਪਤਾ ਖ- ਇਹ ਚੀਜ਼ਾਂ ਬਣਦੀਆਂ ਨੇ। ਅੱਜ ਕੱਲ੍ਹ ਦੇ ਜ਼ਮਾਨੇ 'ਚ ਬਹੁਤ ਮਹਿੰਗਾਈ ਬਹੁਤ ਜ਼ਿਆਦਾ ਹੈ, ਹਨਾ? ਤੇ ਦੇਖੋ ਜੇ ਸਾਡਾ ਮੁਆਵਜ਼ਾ ਦੇਣ ਤੇ ਆਪਣਾ ਠੀਕ ਠਾਕ ਹੈ, ਆਪਣੇ ਉਹ ਰਾਜੀ ਖੁਸ਼ੀ ਆਪਣੇ ਆਪਣੇ ਠੀਕ ਠੀਕ ਠਾਕ ਰਹਿਣ ਆਪਣੇ। ਚਾਂਸ ਤੇ ਦੋ ਹੀ ਹੁੰਦੇ ਨੇ, ਹਨਾ? ਜਾਂ ਨਸ਼ਾ ਖਾਧਾ ਹੋਏਗਾ ਤੇ ਜਾਂ ਫਿਰ ਸੁ- ਸੁੱਤਾ ਹੋਏਗਾ, ਝੋਕ ਲੱਗ ਗਈ ਹੋਗੀ ਹੈ। ਕਾਰਨ ਤੇ ਤਾਂ ਹੀ ਹੋਇਆ ਨਾ, ਇੱਥੇ ਤੇ ਨਹੀਂ ਨਾ ਹੋ ਸਕਦਾ। ਹਾਂ, ਇਹ ਗੱਲਾਂ ਨਹੀਂ ਵੀ ਇਹ ਬ- ਇਹ ਨਸ਼ੇ ਨਸ਼ੇ ਵੀ ਲੋਕੀ ਡਰਾਈਵਰ ਕਰਦੇ ਹੀ ਕਰਦੇ ਨਸ਼ੇ ਤੇ, ਹਨਾ? ਤੇ ਹੁਣ ਸਗਾ ਅੱਜ ਮੈਂ ਉਸੇ ਟਾਈਮ ਫੋਨ ਕੀਤਾ ਐਸਐਚਓ ਸਾਹਿਬ ਨੂੰ, ਤੇ ਐਸਐਚਓ ਸਾਹਿਬ ਨੇ ਉਸ ਟਾਈਮ ਨੇ ਚੁੱਕਿਆ ਨਹੀਂ। ਉਹਦੇ ਪਰ ਘੰਟੇ ਕੁ ਬਾਅਦ ਅਹ ਮੈਂ ਦੁਬਾਰਾ ਫੇਰ ਕੀਤਾ ਤੇ ਫਿਰ ਉਹਨਾਂ ਨੇ ਫੋਨ ਨੇ ਚੱਕਿਆ ਤੇ ਉਹ ਕਹਿੰਦਾ ਮੈਂ ਬੰਦੇ ਭੇਜ ਰਿਹਾ ਵਾਂ, ਮੈਂ ਆਪ ਖੁਦ ਚੈੱਕ ਕਰਨ ਆਵਾਂਗਾ। ਲੇਕਿਨ ਆਏ ਬੰਦੇ ਤੇ ਅ, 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 ਪ੍ਰਸ਼ਾਸਨ ਦੇ ਬੰਦੇ ਆਏ ਸੀ, ਗੱਡੀ ਆਈ ਸੀ, ਉਹ ਚੈੱਕ ਚਾਕ ਕਰ ਗਈ ਹੈ। ਪਰ ਉਹਨਾਂ ਨੂੰ ਇਹੋ ਕਹਿ ਗਈ ਵੀ ਆਪਾਂ ਮਾਲਕ ਨੂੰ ਸੱਦਨੇ ਆ ਤੇ ਮਾਲਕ ਨੂੰ ਸੱਦਾਂਗੇ, ਆਪਾਂ ਥਾਣੇ ਸੱਦਨੇ ਆ ਤੇ ਉੱਥੇ ਤੁਹਾਨੂੰ ਵੀ ਸੱਦਾਂਗੇ ਤੇ ਨਾਲ ਹੀ ਉਤਰਦਾ। ਟਿੱਪਰ ਦੇਖੋ, ਪਹਿਲੇ ਕਿੰਨੀਆਂ ਲੋਕਾਂ ਦੀਆਂ ਮੌਤਾਂ ਹੋਈਆਂ ਸੀ ਟਿੱਪਰਾਂ ਦੇ ਥੱਲੇ ਆ ਕੇ, ਹਨਾ? ਤੇ ਉਹਦੇ ਬਾਅਦ ਥੋੜਾ ਜਿਹਾ ਸਾਰੇ ਲੋਕਾਂ ਨੇ ਜਾ ਕੇ ਅਪੀਲ ਕੀਤੀ ਸਾਰੇ, ਤੇ ਉਹਦੇ ਬਾਅਦ ਥੋੜਾ ਜਿਹਾ ਰੁਕਿਆ ਸੀ ਕੰਮ ਵੀ ਇਹਨਾਂ ਟਾਈਮ ਬੰਨਿਆ ਸੀ ਵੀ ਰਾਤ ਨੂੰ ਟਿੱਪਰ ਜਿਹੜੇ ਚੱਲਣਗੇ। ਉਹ ਜਾਂ ਮੰਗ ਪੱਤਰ ਦਿੱਤੇ ਡੀਸੀ ਸਾਹਿਬ ਨੂੰ ਜਾ ਕੇ, ਤੇ ਉਹਦੇ ਬਾਅਦ ਥੋੜੇ ਦਿਨ ਹੀ ਰਿਹਾ, ਉਹਦੇ ਬਾਅਦ ਫਿਰ ਇਹ ਟਿੱਪਰ ਇਦਾਂ ਹੀ ਚੱਲਣ ਲੱਗ ਪਏ। ਸਾਰੀ ਰਾਤ ਟਿੱਪਰ ਚੱਲਦੇ ਨੇ। ਰੋਡਾਂ ਦਾ ਦੇਖੋ ਹਾਲ ਗਿਆ, ਇੰਨੇ ਵਜਨ ਵਾਲੇ ਰੋਡ ਚੱਲਦੇ ਨੇ, ਫਿਰ ਉਹ ਰੋਡ ਰੋਡ ਵੱਲੋਂ ਰੋਡਾਂ ਨੂੰ ਖਤਮ ਕਰੀ ਜਾਂਦੇ ਨੇ। ਤੇ ਇਹ ਰੋਡਾਂ ਦਾ ਇੰਨਾ ਬਹੁਤ ਮਾੜਾ, ਇਹ ਟਿੱਪਰਾਂ ਕਰਕੇ ਰੋਡ ਜਿਹੜਾ ਨਾ ਇਹ ਇਹ ਰੋਡ ਖਰਾਬ ਹੁੰਦੇ ਸਾਡੇ।
ਇਹ ਪਤਾ ਨਹੀਂ, ਇਹ ਸਵੇਰੇ ਚਾਰ ਪੰਜ ਪੰਜ ਵਜੇ ਦੇ ਵਿੱਚ ਵਿੱਚ ਘਟਨਾ ਹੋਈ ਹੈ। ਪਹਿਲਾਂ ਵੀ ਠੀਕ ਸੀ, ਬਾਅਦ ਚ ਵੀ ਠੀਕ ਸੀ, ਪੰਜ ਵਜੇ ਦੇ ਵਿੱਚ ਵਿੱਚ ਘਟਨਾ ਹੋਈ ਹੈ। ਚਾਰ ਦਸ ਮਿੰਟ ਅੱਗੇ ਚਾਰ ਦਸ।
ਸਾਡਾ ਨੁਕਸਾਨ ਆ ਜਿਹੜਾ ਹੋਇਆ ਉਹ ਪੂਰਾ ਕਰਨਾ ਚਾਹੀਦਾ। ਠੀਕ ਹੈ ਜੀ। ਇਹ ਜਿਹੜਾ ਰਾਪੁਰ ਬਣਿਆ ਇਹ ਬ- ਤੇ ਉੱਥੇ ਵੀ ਟਰੱਕ ਨੇ ਢਾਇਆ ਸੀ, ਉਹ ਅਜੇ ਤੱਕ ਨਹੀਂ ਬਣਿਆ। ਠੀਕ ਹੈ, ਰਾਪੁਰ ਰਾਜਪੂਤਾਂ ਤੇ ਇੱਥੇ ਵੀ ਬਣਨਾ ਚਾਹੀਦਾ ਭਾਜੀ।